ਸਾਰੇ ਅਫਸਰ ਇੱਕੋ ਜਿਹੇ ਨਹੀਂ ਹੈਗੇ ਮੈਂ ਮਨਿੰਦਰ ਸਿੰਘ ਨੂੰ ਸਲੂਟ ਕਰਦਾ ਕਿ ਉਹਨਾਂ ਨੇ ਆਪਣਾ ਆਪਣੀ सस्पेंशन ਵਗੈਰਾ ਦੀ ਪਰਵਾਹ ਨਹੀਂ ਕੀਤੀ ਗਲਤ ਕੰਮ ਕਰਨ ਲਈ ਤਿਆਰ ਨਹੀਂ ਹੈਗੇ ਸੋ ਇਹ ਤਿੰਨ ਜੱਜ ਆਂਦੇ ਹੈਗੇ ਜਦੋਂ ਕਿ ਮੇਰੇ ਖਿਆਲ 58 ਪੋਸਟਾਂ ਹੈਗੀਆਂ ਅਪਰੂਵਡ ਜਿਹੜੀਆਂ ਜੱਜਾਂ ਦੀਆਂ ਹੈਗੀਆਂ ਹਰ ਲੈਵਲ ਦੇ ਉੱਤੇ ਡਿਸਕ੍ਰਿਮੀਨੇਸ਼ਨ ਹੈ ਹਰ ਲੈਵਲ ਤੇ ਚੇਅਰਮੈਨ ਨੇ ਇਹਨੂੰ ਪੁੱਛਣਾ ਚਾਹੀਦਾ ਹੈਗਾ ਕਿ ਪੀਏਯੂ ਤੇ ਗੜਵਾਸੂ ਦੇ ਵਿੱਚ ਤੁਸੀਂ ਰਿਜ਼ਰਵੇਸ਼ਨ ਪੂਰੀ ਕਰਵਾ ਸਕਦੇ ਹੋ ਕਿ ਸਰਕਾਰ ਨੂੰ ਨੋਟਿਸ ਦਿਓਗੇ ਪੰਜਾਬ ਦੀ ਗੱਲ ਕਰ ਰਹੇ ਕੀ ਆਪਣਾ 45% ਦੀ ਕੰਡੀਸ਼ਨ ਲੱਗੀ ਹੋਈ ਆ ਜੁਡੀਸ਼ਰੀ ਦੇ ਵਿੱਚ ਭਰਤੀ ਤੇ ਕੀ ਤੁਸੀਂ ਪੰਜਾਬ ਨੂੰ ਨੋਟਿਸ ਦਿਓ ਕਿ ਇਹਨੂੰ ਦੇ ਨਿਆਂ ਸਾਫ ਲਈ ਕੰਮ ਕਰੋ ਨਾ ਕਿ ਫੇਕ ਫੇਕ ਵੀਡੀਓ ਪਾ ਕੇ ਫੇਕ ਲਾਈਵ ਲਾਈਵ ਦਿਖਾ ਕੇ ਲੋਕਾਂ ਨੂੰ ਗੁਮਰਾਹ ਨਾ ਕਰੋ ਬੇਬਕੂਫ ਨਾ ਬਣਾਓ ਲੋਕਾਂ ਪਹਿਲਾਂ ਹੀ ਸਾਰੇ ਸਮਝਦਾਰ ਆ ਤੁਸੀਂ ਕਰ ਕੀ ਰਹੇ ਆ ਤੇ ਕਿਹਦੇ ਘਨੇ ਦੋ ਕਰ ਰਹੇ ਆ ساری ਪਾਰਟੀਆਂ ਨੂੰ ਚਾਹੋ ਭਾਜੀਪੀ ਹੋਵੇ ਕਾਲੀ ਦਲ ਹੋਵੇ ਕਾਂਗਰਸ ਹੋਵੇ ਜਦੋਂ ਵੀ ਕਿਸੇ ਐਸੇ ਮੁੱਦਿਆਂ ਦੀ ਗੱਲ ਕਰਨੀ ਹੋਵੇ ਐਸੀ ਲੋਕਾਂ ਦੀ ਗੱਲ ਕਰਨੀ ਹੋਵੇ ਅਸੀਂ ਤੁਹਾਡੇ ਰਹੀਂ ਸਾਰੇ ਲੋਕਾਂ ਨੂੰ ਬੇਨਤੀ ਕਰਦੇ ਆ ਅਪੀਲ ਕਰਦੇ ਆ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਗੱਲ ਕਰੋ ਸਾਡੇ ਜਿਹੜੇ ਐਸਸੀ ਤੇ ਵੀਸੀ ਲੋਕ ਨੇ ਉਹਨਾਂ ਨੂੰ ਨਿਆਂ ਇਨਸਾਫ ਦਿਵਾਉਣ ਲਈ ਹੰਬੜਾ ਮਾਰੋ ਤਾਂ ਕਿ ਜਿਹੜੀਆਂ ਉਹਨਾਂ ਨਾਲ ਧੱਕੇਸ਼ਾਈਆਂ ਹੋ ਰਹੀਆਂ ਜਿਵੇਂ ਅਸੀਂ ਮੋਰਚੇ ਤੇ ਬੈਠੇ ਨੇ ਅਸੀਂ ਫੇਕ ਸਰਟੀਫਿਕੇਟਾਂ ਨੂੰ ਲੈ ਕੇ ਲਗਭਗ 2250 ਬੰਦਾ ਜਿਹੜਾ ਨੌਕਰੀਆਂ ਕਰ ਰਿਹਾ ਸਾਡੇ ਕੋਲ 2250 ਬੰਦੇ ਦੀ ਲਿਸਟ ਹੈ ਜਿਨ੍ਹਾਂ ਦੀਆਂ ਸੈਕੂਨਟਰੀ ਕਮੇਟੀ ਹੈ ਜਿਹੜੀਆਂ ਰੱਦ ਵੀ ਸਰਟੀਫਿਕੇਟ ਕਰਦੇ ਵਿਭਾਗ ਨੇ ਵੀ ਕਰਦਾ ਸਾਰਾ ਕੁਝ ਕਰਤਾ ਪਰ ਲੇਕਿਨ ਪੰਤਾਲਾ ਉੱਥੇ ਦਾ ਉੱਥੇ ਖੜਿਆ ਪਰਚੇ ਦਰਜ ਹੋ ਜਾਂਦੇ ਆ 20 20 ਬੰਦਿਆਂ ਦੇ ਐਫ ਆਈ ਆਰਾਂ ਹੋ ਜਾਂਦੀਆਂ 25ਾਂ ਦੇ ਪਰ ਰੈਸਟ ਕਿਸੇ ਵੀ ਬੰਦੇ ਦੀ ਪੈਂਦੀ ਨਹੀਂ ਅੱਜ ਬਹੁਤ ਹੀ ਦੁੱਖ ਨਾਲ ਕਹਿਣਾ ਪੈਂਦਾ ਸਾਡੇ ਜਿਹੜੇ ਐਸਸੀ ਕਮਿਸ਼ਨ ਬੈਠੇ ਨੇ ਪੰਜਾਬ ਦੇ ਉਹ ਹਰ ਰੋਜ਼ ਲਾਈਵ ਹੋ ਕੇ ਆਪਣੀਆਂ ਫੋਟੋਆਂ ਫੇਸਬੁੱਕ ਤੇ ਤੇ ਆਪਣੀ YouTube ਤੇ ਪਾਉਂਦੇ ਰਹਿੰਦੇ ਨੇ ਵੀ ਬਹੁਤ ਵਾਵਾ ਖਟਣ ਵਾਸਤੇ ਅਸੀਂ ਇੱਕ ਪਿੱਛੇ ਮੁੱਦਾ ਦੇਖਿਆ ਹੁਣ 15 ਦਿਨ ਹੋ ਗਏ ਚੱਲ ਰਿਹਾ ਰਾਜਾ ਅੜਿੰਗ ਦੇ ਖਿਲਾਫ ਪ੍ਰਤਾਪ ਸਿੰਘ ਮਾਜਵੇ ਦੇ ਖਿਲਾਫ ਅੱਜ ਉਹਨਾਂ ਦੇ ਹਮਾਇਤੀ ਨਹੀਂ ਹੈ ਸੀ ਜੋ ਕਿਹਾ ਉਹਨਾਂ ਨੇ ਮੱਦੀ ਭਾਸ਼ਾ ਬੋਲੀ ਐ ਗਲਤ ਭਾਸ਼ਾ ਬੋਲੀ ਐ ਜੋ ਬੰਦਾ ਬੋਲੂਗਾ ਉਹ ਭੁਗਤਣ ਨੂੰ ਵੀ ਤਿਆਰ ਰਹੂਗਾ ਤਾਂ ਗੱਲ ਕਰ ਲਈਏ ਵੀ ਜਿਹੜੇ ਐਸਈਏ ਦੇ ਮੁੱਦੇ ਨਾਲ ਦੀ ਨਾਲ ਕਮਿਸ਼ਨ ਸਾਹਿਬ ਜਿਵੇਂ 7 ਬੇਦ ਦੀਆਂ ਲਾਈਟਾਂ 2 ਸਾਲ ਹੋ ਗਏ ਕਦੇ ਵੀ ਅੱਜ ਤੱਕ ਉਹਨਾਂ ਦਾ ਕੋਈ ਮੈਸੇਜ ਨਹੀਂ ਆਇਆ ਕੋਈ ਸੁਨੇਹਾ ਨਹੀਂ ਆਇਆ ਕੋਈ ਮੋਰਚੇ ਦੇ ਮੰਗਾਂ ਦੀ ਗੱਲ ਨਹੀਂ ਕਰਨਾ ਐ ਤੇ ਜਿਹੜੇ ਟੜਾ ਟੜਾ ਐਫਆਈਆ ਰਾਂ ਹੋ ਰਹੀਆਂ ਜਿਹੜੇ ਮੋਰਚੇ ਦੇ ਆਗੂ ਨੇ ਚਾਹੋ ਮੈਂ ਹਾਂ ਮੇਰੇ ਘਰ ਵਾਲੀ ਹੋਏ ਇੱਕ ਗੁਰਦੀਪ ਕਾਲੀ ਜੀ ਸਾਡੇ ਪੈਲ ਤੋਂ ਨੇ ਤੇ ਹੋਰ ਕਈ ਆਗੂਆਂ ਦੀ ਕਿਹੜੇ ਕਿਹੜੇ ਦੀ ਗੱਲ ਕਰਾਂ ਮੇਰੇ ਕੋਲੇ 50 ਤਕਰੀਬਨ ਆਰਡਰ ਹੋ ਜਾਣਗੇ ਜਿਹੜੇ ਐਫ ਆਈ ਆਰਾਂ ਦਰਜ ਹੋਈਆਂ ਐਫ ਆਈ ਆਰ ਦਰਜ ਕਰਕੇ ਡਰਾਣਾ ਧਮਕਾਣਾ ਇਹ ਐਸੀ ਲੋਕਾਂ ਦੇ ਹੋ ਰਿਹਾ ਅਤਿਆਚਾਰ ਨੂੰ ਐਸੀ ਕਮਿਸ਼ਨ ਨੂੰ ਨਹੀਂ ਦਿਖਦਾ ਸਿਰਫ ਸਿਰਫ ਰਾਜਾ ਬੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਦਿਖਦਾ ਜਿਵੇਂ ਉਹਦਾ ਆਕਾ ਇਹ ਆ ਉਹਦਾ ਜਿਹੜਾ ਕੈਪਟਨ ਹੈ ਉਹ ਕਹਿੰਦਾ ਹੋਊਗਾ ਉਸੇ ਤਰ੍ਹਾਂ ਉਹ ਆਵਾਜ਼ ਚੱਕਦਾ ਐਸੀ ਲੋਕਾਂ ਦੀ ਕੋਈ ਕਿਤੇ ਗੱਲ ਨਹੀਂ ਸੁਣੀ ਜਾਂਦੀ ਅਸੀਂ ਮੇਰੇ ਕੋਲੇ ਇੱਕ ਆਪਣਾ ਪਰਸਨਲ ਕੇਸ ਸੀ ਇਹ ਪਬਲਿਕ ਦੀ ਗੱਲ ਹੈ ਇੱਕ ਐਸੀ ਕਮਿਸ਼ਨ ਆਰਡਰ ਦੇ ਜਿਹੜੇ ਆ ਪੰਜਾਬ ਦੇ ਹੋ ਜਾਂਦੇ ਆ ਨੈਸ਼ਨਲ ਕਮਿਸ਼ਨ ਦੀ ਸਿਫਾਰਸ਼ ਹੋ ਜਾਂਦੀ ਐ ਐਫ ਆਈ ਆਰ ਦਾਜ ਕਰਨ ਵਾਸਤੇ ਇੱਕ ਏਐਸਆਈ ਦੇ ਥਾਣੇਦਾਰ ਦੇ ਖਿਲਾਫ ਉਹਨੂੰ ਸਬ ਇਨਸਪੈਕਟਰ ਬਣਾ ਕੇ ਉਹਦੀ ਪ੍ਰੋਮੋਸ਼ਨ ਕਰਕੇ ਉਹਨੂੰ ਰਿਟਾਇਰ ਕੀਤਾ ਜਾਂਦਾ ਹੈ ਮੁਹਾਲੀ ਦਾ ਐਸਐਸਪੀ ਤੇ ਡੀਐਸਪੀ ਸਿਟੀ 2 ਇਹ ਐਸੀ ਕਮਿਸ਼ਨ ਦੇ ਆਰਡਰਾਂ ਨੂੰ ਮੰਨਣ ਦੀ ਤਿਆਰ ਨਹੀਂ ਹੈ ਮੈਂ ਐਸੀ ਕਮਿਸ਼ਨ ਨੂੰ ਪੁੱਛਣਾ ਜਾਂਦਾ ਕਿ ਇਹ ਪੰਜਾਬ 'ਚ ਨਹੀਂ ਹੈ ਜਾਂ ਪੰਜਾਬ ਤੋਂ ਖੇਤਰ ਬਾਹਰ ਅਸੀਂ Sri Lanka 'ਚ ਨਹੀਂ ਬੈਠੇ ਅਸੀਂ Nepal 'ਚ ਨਹੀਂ ਬੈਠੇ ਅਸੀਂ ਸਤ ਪੇਤ ਦੀਆਂ ਲੈਟਾਂ ਦੇ ਬੈਠੇ ਇਨਸਾਫ ਨਿਆਂ ਵਾਸਤੇ ਬੈਠੇ ਆਂ ਐਸੀ ਲੋਕਾਂ ਦੇ ਤੱਕਾਸ਼ਾਈ ਦੇ ਖਿਲਾਫ ਬੈਠੇ ਨੇ ਤੇ ਸਾਡੇ ਤੇ ਤੜਾ ਤੜ ਪਰਚੇ ਹੋ ਰਹੇ ਨੇ ਜਿਹੜੇ ਦੋਸ਼ੀ ਗਰੀਬ ਲੋਕਾਂ ਦਾ ਹੱਕ ਕਾਗੇ ਐਸੀ ਲੋਕਾਂ ਦਾ ਹੱਕ ਕਾਗੇ ਉਹਨਾਂ ਦੇ ਕੋਈ ਖਿਲਾਫ ਕਾਰਵਾਈ ਨਹੀਂ ਹੁੰਦੀ ਕੋਈ ਬੋਲਦਾ ਨਹੀਂ ਸਿਰਫ ਦਾ ਸਿਰਫ ਉਹ ਫੇਕ ਵੀਡੀਓ ਪਾ ਕੇ ਆਪਣੀ ਬਾਵਾ ਖਟਣ ਵਾਸਤੇ ਐਸੀ ਕਮਿਸ਼ਨ ਅੱਜ ਬਹੁਤ ਜਿਹੜਾ ਪ੍ਰਮੋਟ ਹੋਇਆ ਪਿਆ ਤੇ ਜਿਹਦੇ ਖਿਲਾਫ ਕੰਪਲੇਟਾਂ ਵੀ ਕਈ ਚੱਲੇ ਗਈਆਂ ਤੇ ਸਾਰਾ ਸਾਡੇ ਕੋਲੇ ਇਹ ਮਸਲਾ ਪਿਆ ਫੇਕ ਸਰਟੀਫਿਕੇਟਾਂ ਦਾ ਪਿਆ ਸਾਰਾ ਕੁਝ ਪਿਆ ਤੇ ਇੱਕ ਐਫ ਆਈ ਆਰ 12 ਮੰਨਦੇ ਐਫਆਈਆਰ ਫਸਾਠਾੜੇ ਚ ਹੋ ਜਾਂਦੀ ਹੈ ਫਿਕਸ ਸਰਟੀਫਿਕੇਟਾਂ ਲਿਖੇ ਜਿਹਦੇ ਚ ਤਿੰਨ ਚਾਰ ਪੁਰਸ ਮੁਲਾਜ਼ਮ ਨੇ ਵਿਜੀਲੈਂਸ ਅਫਸਰ ਗੰਦੇ ਵੀ ਹੈ ਡੀਓ ਦਫਤਰ ਦੇ ਬੰਦੇ ਵੀ ਹੈ ਤਾਂ ਸਾਰੇ ਕਿਸੇ ਵੀ ਵਿਅਕਤੀ ਦੀ ਅੱਜ ਤੱਕ 7 ਮਹੀਨੇ ਬੀਤਣ ਤੋਂ ਬਾਅਦ ਵੀ 6 ਮਹੀਨੇ ਬੀਤਣ ਤੋਂ ਬਾਅਦ ਵੀ ਕਿਸੇ ਬੰਦੇ ਦੀ ਰੈਸਟਰੀ ਪਈ ਐਸਸੀ ਕਮਿਸ਼ਨ ਦੇ ਧਿਆਨ ਚ ਨਹੀਂ ਹੈ ਜਾਂ ਐਸਸੀ ਕਮਿਸ਼ਨ ਨੂੰ ਪਤਾ ਨਹੀਂ ਹੈ ਜਾਂ ਇਹ ਜਿਹੜਾ ਏਰੀਆ ਪਟਿਆਲਾ ਜਾਂ ਮੁਹਾਲੀ ਇਹ ਪੰਜਾਬ ਤੋਂ ਬਾਹਰਲਾ ਏਰੀਆ ਹੈ ਮੈਂ ਤੁਹਾਡੇ ਰਾਹੀਂ ਇਹ ਹੀ ਬੇਨਤੀ ਕਰਨਾ ਚਾਹੁੰਦਾ ਐਸਸੀ ਕਮਿਸ਼ਨ ਜੀ ਇਹ ਲੋਕਾਂ ਦੇ ਨਿਆਂ ਸਾਫ ਲਈ ਕੰਮ ਕਰੋ ਨਾ ਕਿ ਫੇਕ ਫੇਕ ਵੀਡੀਓ ਪਾ ਕੇ ਫੇਕ ਲਾਈਵ ਦਿਖਾ ਕੇ ਲੋਕਾਂ ਨੂੰ ਘੁਮਰਾਹ ਨਾ ਕਰੋ ਬੇਬਕੂਫਾ ਨਾ ਬਣਾਓ ਲੋਕਾਂ ਪਹਿਲੇ ਹੀ ਸਾਰੇ ਸਮਝਦਾਰ ਆ ਤੁਸੀਂ ਕਰ ਕੀ ਰਹੇ ਹੋ ਤੇ ਕਿਹਦੇ ਘਨੇ ਦੋ ਕਰ ਰਹੇ ਹੋ ਤੇ ਸਾਰੀ ਤਾਂ ਸਾਰੀ ਇੱਕ ਹੁੰਦਕ ਬਾਜੀ ਕਰਕੇ ਸਾਰੀਆਂ ਜਿਹੜੀ ਪਾਰਟੀ ਦੇ ਖਿਲਾਫ ਕਰ ਰਹੇ ਨੇ ਤੇ ਜੇ ਕੋਈ ਬੰਦਾ ਬੰਦਾ ਬੋਲੂਗਾ ਕਿਸੇ ਵੀ ਪਾਰਟੀ ਦਾ ਹੋਏ ਉਹ ਪੁਗਤਣ ਨੂੰ ਤਿਆਰ ਹੈ ਤੇ ਰਾਜਾ ਵੜਿੰਗਰੇ ਜੇ ਗਲਤ ਸਲਦਾ ਬਲੀਪੁਰਤੀ ਹੈ ਉਹ ਮਾਫੀ ਵੀ ਮੰਗ ਰਿਹਾ ਤੇ ਜੋ ਸਜ਼ਾ ਬਣਦੀ ਹੋਵੇ ਉਹਨੂੰ ਦੇ ਦੇਣੀ ਚਾਹੀਦੀ ਸਾਨੂੰ ਕੋਈ ਇਤਰਾਜ਼ ਨਹੀਂ ਹੈ ਪਰ ਲੇਕਿਨ ਜਿਹੜੇ ਐਸੀ ਲੋਕ ਸੜਕਾਂ ਦੇ ਬੈਠੇ ਤੜਫ ਰਹੇ ਨੇ ਉਹਨਾਂ ਦੀ ਆਵਾਜ਼ ਤਾਰੇ ਕੰਨਾਂ 'ਚ ਕਿਉਂ ਨਹੀਂ ਪੈਂਦੀ ਉਹਨਾਂ ਦੀ ਆਵਾਜ਼ ਤੈਨੂੰ ਸੁਣਦੀ ਕਿਉਂ ਨਹੀਂ ਉਹਨਾਂ ਦੀ ਆਵਾਜ਼ ਤਨੂੰ ਕਿਉਂ ਨਹੀਂ ਕਰਦੀ ਦੋ ਚਾਰਵੇਂ ਚੈਨਲ ਵਾਲੇ ਵੀਰਾਂ ਨੂੰ ਕਹੋਂਗੇ ਇਹ ਜੇਕਰ ਦੇਖਣਾ ਇਹਦਾ ਪਲੰਦਾ ਇਹਦਾ ਹਿਸਟਰੀ ਦੇਖਣੀ ਹੈ ਐਸੀ ਲੋਕਾਂ ਦੀ ਤਾਂ ਸਾਡੇ ਕੋਲ ਲਗਭਗ ਟੋਟ-ਟੋਟ 50 ਰੁਪਏ ਨੇ 50 ਐਫਆਈਆ ਰਪਈਆ ਨੇ ਮੋਹਾਲੀ ਥਾਣੇ ਦੀਆਂ ਮੋਹਾਲੀ ਜ਼ਿਲ੍ਹੇ ਦੀਆਂ ਪਈਆਂ ਨੇ ਐਸ்சி ਐਸਟੀ ਐਕਟ ਦੇ ਵਿੱਚ ਕੋਈ ਵੀ ਕਿਸੇ ਦੀ ਗ੍ਰਿਫਤਾਰੀ ਯਾ ਅਰੈਸਟ ਨਹੀਂ ਪੈ ਰਹੀ ਉਹ ਸਾਡੇ ਕੋਲ ਬਹੁਤ ਸਾਰਾ ਮਸਲਾ ਬਣਿਆ ਸਾਹਿਬ ਜਿਹੜੇ ਆ ਐਸ்சி ਜਿਹੜਾ ਵੀ ਸਰਟੀਫਿਕੇਟ ਨੇ ਕਾਫੀ ਰਸੂਖਦਾਰ ਅਹੁਦਾ ਤੇ ਉੱਤੇ ਬੈਠੇ ਨੇ ਕਿਹਾ ਲੱਗਦਾ ਕਿ ਆਪਲਾ ਰਸੂਖ ਨੂੰ ਅਜਮਾਨਦੇ ਹੋਇਓ ਕੀ ਕਹਿੰਦੇ ਰੈਸਟ ਨਹੀਂ ਹੋ ਰਹੀ ਉਹ ਸਾਨੂੰ ਚੈਲੰਜ ਕਰਦੇ ਨੇ ਕਈ ਮੁਲਾਜ਼ਮਾਂ ਨੇ ਚੈਲੰਜ ਕੀਤਾ ਕਹਿੰਦਾ ਤੁਹਾਡੇ ਆਗੂਆਂ ਨੂੰ ਅਸੀਂ 2 ਮਹੀਨੇ ਦੀ ਤਨਖਾਹ ਦੰਦੇ ਉਹ ਰਾਮ ਦੇ ਟਿੱਕੇ ਬੈਠ ਜਾਂਦੇ ਜਿਨ੍ਹਾਂ ਦੀ ਲੱਖ ਲੱਖ ਡੇਡ ਡੜ ਲੱਖ ਰੁਪਏ ਤਨਖਾਹ ਹੈ ਉਹ 2 ਮਹੀਨੇ ਦੀ ਤ ਤੇ ਅਸੀਂ ਉਹਨਾਂ ਦੇ ਸਰਟੀਫਿਕੇਟ ਚੱਕੀ ਫਿਰਦੇ ਹਾਂ ਕੰਪਲੀਟਾਂ ਚੱਕੀ ਫਿਰਦੇ ਹਾਂ ਉਹ 2 ਮਹੀਨੇ ਦੀ ਤਨਖਾਹ ਦੇ ਕੇ ਕਰਨ ਨੂੰ ਚਲੇ ਜਾਂਦੇ ਸਾਡੇ ਆਗੂ ਜਿਹੜੇ ਉਹ ਚੁੱਪ ਕਰ ਜਾਂਦੇ ਜਿਹੜੇ ਕਮਿਸ਼ਨ ਕਮਿਸ਼ਨ ਦਾ ਬੈਠੇ ਚੁੱਪ ਕਰਦੇ ਜਦੋਂ ਇਲੈਕਸ਼ਨ ਦਾ ਟਾਈਮ ਆਉਂਦਾ ਹੋਂ ਵੀ ਇਲੈਕਸ਼ਨ ਆਣਾ ਨੇ ਐਸਸੀ ਜਿਹੜਾ ਇੱਕ ਐਸਸੀ ਨੂੰ ਸਭ ਤੋਂ ਅੱਗੇ ਕੀਤਾ ਜਾਂਦਾ ਕਿ ਸਾਨੂੰ ਐਸਸੀ ਵੋਟ ਚਾਹੀਦੀ ਉਸ ਵੇਲੇ ਕੀ ਕਹਿੰਦੇ ਆ ਕਿ ਫਿਰ ਉਹ ਦੇਖਣ ਕਿ ਫੇਕ ਸਰਟੀਫਿਕੇਟ ਕਰਦੇ ਆ ਸਰਕਾਰਾਂ ਇਹ ਸਿਰਫ ਦਾ ਸਿਰਫ ਯੂਜ਼ ਕਰਨ ਵਾਸਤੇ ਵਰਤਣ ਵਾਸਤੇ ਐਸਸੀ ਭਾਈਚਾਰੇ ਦੀ ਜਿਹੜੀ ਵੋਟ ਹੈ ਵੱਧੂ ਵੋਟ ਕਰਕੇ ਐਸਸੀ ਭਾਈਚਾਰੇ ਨੂੰ ਵਰਤਿਆ ਜਾਂਦਾ ਹੈ ਉਹਨਾਂ ਬਾਜਾ ਸੀਟਾਂ ਦੇ ਬੈਠ ਜਿੰਦੇ ਐਸੀ ਲੋਕਾਂ ਨੂੰ ਇਹ ਕਿਹਾ ਜਾਂਦਾ ਵੀ ਤੈ ਇੰਨਾ ਕੇ ਬੋਲਣਾ ਹੋਰ ਨਹੀਂ ਬੋਲਣਾ ਜਿਵੇਂ ਸਾਡੇ ਹੁਣ 34 35 ਐਮਐਲਏ ਬੁੱਲ ਬੈਠੇ ਆ ਕੋਈ ਐਸੀ ਲੋਕਾਂ ਦੀ ਗੱਲ ਨਹੀਂ ਕਰ ਰਹਾ 142 ਐਮਪੀ ਬੈਠਿਆ ਲੋਕ ਸਭਾ ਚ ਜਦੋਂ ਐਸੀ ਇਸ ਟਿਕਟ ਨਾਲ ਛੇੜਖਾਨੀ ਹੁੰਦੀ ਹੈ ਕੋਈ ਨਹੀਂ ਬੋਲਦਾ ਉਹਨਾਂ ਦੇ ਮੂੰਹ ਤੇ ਪੱਟੀਆਂ ਮੰਨੀਆਂ ਹੋਈਆਂ ਹਨ ਕੋਈ ਕਾਰਨ ਕੀ ਸਮਝੋ ਤੁਸੀਂ ਕਿ ਇਹ ਜਿਹੜੇ ਉੱਪਰ ਅਫਸਰ ਬੈਠੇ ਸਿਰਫ ਦਾ ਸਿਰਫ ਜਿਵੇਂ ਪਹਿਲਾਂ ਪੁਰਾਣੀ ਕਹਾਵਤ ਸੀ ਅੱਜ ਵੀ ਉਹ ਸਰੀਆਂ ਵਾਲੇ ਹੀ ਕੰਮ ਕਰਦੇ ਆ ਪਹਿਲਾਂ ਵੀ ਉਹ ਸਰੀ ਸੀ ਅੱਜ ਵੀ ਸਰੀ ਵਾਲਾ ਕੰਮ ਕਰਦੇ ਉਹਨਾਂ ਨੂੰ ਡਾਕਟਰ ਪੇਮਰਾਓ ਉਮੀ ਸਾਨੂੰ ਸੀਟਾਂ ਤਾਂ ਦਿੱਤੀਆਂ ਜਾਂਦੀਆਂ ਪਰ ਉਹਨਾਂ ਨੂੰ ਅੱਗੇ ਬੋਲ ਨਹੀਂ ਸਕਦੇ ਜਿਹੜਾ ਬੰਦਾ ਬੋਲਦਾ ਮੇਰੇ ਵਰਗਾ ਲੱਧਰ ਸਾਹਿਬ ਵਰਗੇ ਜਾਂ ਗਰਦੀਪ ਕਾਲੀ ਵਰਗੇ ਉਹਨਾਂ ਦੇ ਐਫਆਈਆ ਦਰਜ ਹੋਣੀਆਂ ਸ਼ੁਰੂ ਹੋ ਜਾਂਦੀਆਂ ਤੇ ਡੰਡਾ ਤਾਂ ਅੰਦਰ ਨਾਲ ਪੁਰਸਤੰਤਰ ਨਾਲ ਉਹਨਾਂ ਨੂੰ ਦਬਾਣਾ ਚਾਹੁੰਦਾ ਪਰ ਲੋਕਾਂ ਦੀ ਆਵਾਜ਼ ਅਸੀਂ ਦਬਣ ਨਹੀਂ ਜਾਂਦੇ ਤੇ ਜੋ ਮਰਜ਼ੀ ਪਰਚੇ ਕਰਕੇ ਪੁਲਿਸ ਰਾਜਲੇ ਸਾਡੇ ਦੇ ਤੇ ਤੁਸੀਂ ਇੱਕ ਵਾਰੀ ਅਪਰੋਚ ਕੀਤੀ ਹੈਗੀ ਜਾਂ ਗੜੀ ਸਾਹਿਬ ਦਾ ਜਿਹੜੀ ਐਸੋਸੀਏਸ਼ਨ ਦੇ ਇੱਥੇ ਚੇਅਰਮੈਨ ਆਈ ਗਏ ਅਸੀਂ ਅਪਰੋਚ ਨਹੀਂ ਪਹਿਲਾਂ ਉਹਨੂੰ 1 ਲੱਖ 1.5 ਲੱਖ ਰੁਪਿਆ ਲਾ ਕੇ ਇਕੱਠ ਕੀਤਾ ਸੀ ਬਹੁਜਨ ਸਮਾਜ ਪਾਰਟੀ ਦਾ ਇਹਨਾਂ ਇਲੈਕਸ਼ਨ ਲੜਿਆ 92000 ਵੋਟ ਪਈ ਅਸੀਂ ਅਗਵਾਹੀ ਕਰੀ 10 ਪਿੰਡਾਂ ਦੀ ਜਦੋਂ ਅਸੀਂ ਵੀ ਸਪੋਰਟ ਕੀਤੀ ਹਾਂ ਅਸੀਂ ਸਪੋਰਟ ਕੀਤੀ ਮੈਨੂੰ ਪਾਰਟੀ ਜੁਆਇਨ ਕਰਾ ਕੇ ਗਿਆ ਸੀ ਪਰ ਜਦੋਂ ਸੀਟ ਤੇ ਬੈਠ ਗਿਆ ਸੀ ਕਮਿਸ਼ਨ ਦੇ ਉਹ ਅੱਖਾਂ ਬਦਲ ਗਿਆ ਬਟੇਰੇ ਵਾਂਗੂ ਅੱਖਾਂ ਬਦਲਿਆ ਉੱਥੇ ਜਾ ਕੇ ਤਾਂ ਸਾਡੇ ਦਾ ਇੱਥੇ ਤੱਕ ਵੀ ਪਾਸ ਵੀ ਬਣਨੇ ਬੰਦ ਕਰਦੇ ਉਹਨਾਂ ਨੇ ਅੰਦਰ ਤੋਂ ਦੱਸਿਆ ਵੀ ਤੁਹਾਡੇ ਪਾਸਾਂ ਦੀ ਜਿਹੜੀ ਅਪਰੂਵਲ ਹੈ ਉਹ ਵੀ ਬੰਦ ਕਰ ਦਿੱਤੀ ਇਹ ਕਹਿ ਸਕਦੇ ਆਪਕੀ ਇਸ ਚੀਜ਼ ਨੂੰ ਵਰਤਿਆ ਜਾਂ ਦੁਬਾਰਾ ਐਸੀ ਅਨੁਭਵਤ ਹੈਗੇ ਜੀ ਐਸੀਆਂ ਤੋਂ ਵਰਤ ਕੇ ਸਰ ਸਿਰਫ ਉਹਨਾਂ ਨੂੰ ਸੀਟ ਤੇ ਬੈਠਣਾ ਸੀ ਸਿੜ ਤੇ ਬੈਠ ਗਿਆ ਹੁਣ ਐਸੀਆਂ ਦੀ ਨੂੰ ਕੋਈ ਲੋੜ। ਕੀ ਅੱਜ ਐਸਸੀ ਨੂੰ ਜਾਵਰ ਕੋਲ ਦੀ ਲੋੜ ਨਹੀਂ ਹੈ ਕਿ ਹਰ ਕਿੰਨੇ ਸਾਲ ਹੋ ਗਿਆ ਵਰਤੇ ਜਾ ਰਹੇ। ਅਸੀਂ ਸਾਰੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਤੁਹਾਡੇ ਰਾਹੀਂ ਅਪੀਲ ਕਰਦੇ ਹਾਂ ਪਾਰਟੀ ਬਾਜ਼ੀ ਤੋਂ ਪਰ ਉੱਠ ਕੇ ਜਦੋਂ ਕਿਤੇ ਐਸਸੀ ਨਾਲ ਮੁਸ਼ਕਲ ਖੜੀ ਹੁੰਦੀ ਹੈ ਕੋਈ ਵੀ ਐਸੀ ਭਾਈਚਾਰੇ ਨਾਲ ੱੱਕਾ ਹੁੰਦਾ ਹੈ ਉੱਥੇ ਇੱਕ ਪਲੇਟ ਵਰਮ ਦੇ ਇਕੱਠੇ ਹੋ ਸਿਰਫ ਦਾ ਸਿਰ ਪਾਰਟੀ ਬਾਜ਼ੀ ਨੂੰ ਛੱਡ ਕੇ ਮੇਰੀ ਇਹ ਸਾਰੀ ਪਾਰਟੀਆਂ ਨੂੰ ਬੇਨਤੀ ਹੈ ਚਾਹ ਕੋਈ ਵੀ ਪਾਰਟੀ ਦਾ ਨਮਾਇਦਾ ਹੋਵੇ ਇਹ ਨਾ ਹੋਵੇ ਵੀ ਪਾਰਟੀ ਬਾਜ਼ੀ ਕਰਕੇ ਅਸੀਂ ਖੁਦ ਗਵਾਜ਼ੀ ਕੱਢਣੀ ਆ ਨਹੀ ਜਾਣਾ। ਉਨਾ ਸਾਥ ਦਿਓ ਸਹਿਯੋਗ ਦਿਓ ਤਾਂ ਕਿ ਲੋਕਾਂ ਨੂੰ ਨਿਆਂ ਸਾਫ ਦੇ ਸਪਨਾ ਬਲਵਿੰਦਰ ਸਿੰਘ কুমੜਾ ਜੀ ਆਪਣਾ ਪਿਛਲੇ 2 ਸਾਲਾਂ ਤੋਂ ਲਗਭਗ ਸਮਾਜ ਦੀ ਲੜਾਈ ਲੜ ਰਹੇ ਹੈਗੇ ਆ ਜਿਹੜੇ ਲੋਕੀ ਪੋਲੀਟੀਕਲ ਪਾਰਟੀਆਂ ਦੇ ਵਿੱਚ ਲੀਡਰ ਸਹਿਬਾਨ ਨੇ ਨੇਤਾ ਸਹਿਬਾਨ ਨੇ ਜਾਂ ਦਫ਼ਤਰਾਂ ਦੇ ਵਿੱਚ ਬੈਠੇ ਆਪਣੇ ਸਮਾਜ ਦੇ ਲੋਕ ਹੈ ਭਾਵੇਂ ਉਹ ਚੇਅਰਮੈਨ ਹੋਵੇ ਭਾਵੇਂ ਅਫਸਰ ਹੋਣ ਸਾਰਿਆਂ ਨੂੰ ਇਨਸਾਫ ਦੇ ਨਾਲ ਖੜਨਾ ਚਾਹੀਦਾ ਹੈਗਾ ਦਬਿਆ ਕੁਚਲਿਆ ਸਮਾਜ ਜਿਹੜਾ ਹੈਗਾ ਐਸਸੀ ਵਰਗ ਹੈਗਾ ਆ ਉਹਦੇ ਨਾਲ ਹਰ ਵਰਗ ਦਾ ਹਰ ਲੈਵਲ ਤੇ ਧੱਕਾ ਹੋ ਰਿਹਾ ਇਹ ਜਿਹੜੇ ਕਮਿਸ਼ਨ ਹੈ ਇਹ ਸੰਵਿਧਾਨਿਕ ਪੋਸਟਾਂ ਬਣੀਆਂ ਹੋਈਆਂ ਆ ਕਿ ਇਹਨਾਂ ਨੂੰ ਫੈਲ ਕਰਨੀ ਚਾਹੀਦੀ ਆ ਕਿਉਂਕਿ ਇਹਨਾਂ ਕੋਲ ਕੋਟੀਆਂ ਵੀ ਪਾਵਰਜ਼ ਹੈਗੀਆਂ ਲੇਕਿਨ ਇਹ ਜਦੋਂ ਆਪਣਾ ਕਹਿ ਲਓ ਕਿ ਆਪਣਾ ਜਿਹੜਾ ਪੋਲੀਟੀਕਲ ਰਾਜਨੀਤਿਕ ਤੌਰ ਤੇ ਬੋਲੀ ਬੋਲਦੇ ਆ ਹੱਥ ਠੋਕਾ ਬਣ ਜਾਂਦੇ ਅਸੀਂ ਨਹੀਂ ਇਹ ਕਹਿੰਦੇ ਕਿ ਤੁਸੀਂ ਕਿਸੇ ਜਨਰਲ ਕੈਟਾਗਰੀ ਨਾਲ ਜਾਂ ਕਿਸੇ ਅਫਸਰ ਨਾਲ ਜਾਂ ਕਿਸੇ ਹੋਰ ਨਾਲ ਤੁਸੀਂ ਧੱਕਾ ਕਰੋ ਲੇਕਿਨ ਜੇ ਸ਼ਿਕਾਇਤ ਕੀਤੀ ਆ ਕੁੰਬੜਾ ਜੀ ਨੇ ਜਾਂ ਮੇਰੇ ਵੱਲੋਂ ਜਾਂ ਕਿਸੇ ਵੱਲੋਂ ਵੀ ਉਹਦੀ ਇਨਵੈਸਟੀਗੇਸ਼ਨ ਕਰਕੇ ਜੇ ਸਹੀ ਪਈ ਜਾਂਦੀ ਆ ਤਾਂ ਉਹਦੇ ਤੇ ਐਕਸ਼ਨ ਲੈਣਾ ਲਾਜ਼ਮੀ ਆ ਵੈਸੇ ਵੀ ਹੱਕਵੰਦਾ ਹੈਗਾ ਫਰਜ਼ਵੰਦਾ ਹੈਗਾ ਤੇ ਜੇਕਰ ਉਹ ਸ਼ਿਕਾਇਤ ਝੂਠੀ ਹੈ ਤਾਂ ਉਹਦੇ ਕਾਰਨ ਦੇਖ ਕੇ ਕਿ ਇਸ ਕਰਕੇ ਸ਼ਿਕਾਇਤ ਫਰਜੀ ਪਾਈ ਗਈ ਆ ਗਲਤ ਪਾਈ ਗਈ ਇਹਨੂੰ ਫਾਈਲ ਕੀਤਾ ਜਾਂਦਾ ਕਿਸੇ ਪਾਸੇ ਵੀ ਜਦੋਂ ਨਹੀਂ ਲਾਇਆ ਜਾਂਦਾ ਆ ਫਿਰ ਜਿਹੜਾ ਸਮਾਜ ਹੈ ਉਹਦੇ ਵਿੱਚ ਰੋਸ ਆਣਾ ਲਾਜ਼ਮੀ ਹੈ ਤਾਂ ਮੈਂ ਇਹ ਫੀਲ ਕਰਦਾ ਕਿਉਂਕਿ ਮੈਂ ਬਿਰੋਕਰੇਸੀ ਦਾ ਵੀ ਹਿੱਸਾ ਰਿਆ ਹੈਗਾ ਔਰ ਮੈਂ ਇਹ ਪੋਲਿਟੀਕਲੀ ਵੀ ਦੇਖ ਰਿਹਾ ਹੈਗਾ ਦਲਿਤਾਂ ਦੇ ਜਿਹੜੇ ਇਸ਼ੂਜ਼ ਹੈ ਉਹਨਾਂ ਨੂੰ ਅੰਡਰ ਦਾ ਕਾਰਪੈਟ ਤੱਕ ਦਿੱਤਾ ਜਾਂਦਾ ਹੈਗਾ ਉਹ ਲੋਕਾਂ ਨੂੰ ਚੰਗਾ ਸਮਝਿਆ ਜਾਂਦਾ ਜਿਹੜੇ ਤਲਵੇ ਚੱਟੇ ਨਾਲੇ ਆ ਉਹਨਾਂ ਲੋਕਾਂ ਨੂੰ ਚੰਗਾ ਸਮਝਿਆ ਜਾਂਦਾ ਹੈਗਾ ਜਿਹੜੇ ਬੰਦੇ ਆਪਣੇ ਸਮਾਜ ਦੇ ਲਈ ਨਹੀਂ ਬੋਲਦੇ ਦੂਜਿਆਂ ਦੇ ਹੱਕ ਰੱਸੀ ਕਰਦੇ ਆ ਤਾਕੇ ਇਹ ਬੋਲਣਗੇ ਨਹੀਂ ਇਸੇ ਕਰਕੇ ਇਹਨਾਂ ਨੂੰ ਵੱਡੀਆਂ ਪੋਸਟਾਂ ਦਿੱਤੀਆਂ ਜਾਣੀਆਂ ਸੋ ਇਸ ਕਰਕੇ ਆਪਣੇ ਸਮਾਜ ਨੂੰ ਜਾਗਣ ਦੀ ਲੋੜ ਹੈ ਪੰਜਾਬ ਦੇ ਵਿੱਚ 40% ਵਸੋਂ ਸ਼ਡਿਊਲਡ ਕਾਸਟ ਹੈ 32% ਆਫੀਸ਼ੀਅਲੀ ਆਪਣਾ 2011 ਦੀ ਸੈਨਸਸ ਦੇ ਮੁਤਾਬਕ ਪੋਪੂਲੇਸ਼ਨ ਐਸਸੀ ਹੈ ਔਰ ਲੇਕਨ 25% ਇਹਨਾਂ ਨੂੰ ਮਿਲ ਰਿਹਾ 1975 ਤੋਂ ਪਿਛਲੇ 50 ਸਾਲਾਂ ਤੋਂ ਇਹ ਰੈਜ਼ਰਵੇਸ਼ਨ ਕਿਉਂ ਨਹੀਂ ਪੂਰੀ ਕੀਤੀ ਜਾ ਰਹੀ ਦੇਸ਼ ਦਾ ਸੰਵਿਧਾਨ ਕਹਿੰਦਾ ਹੈਗਾ ਕਿ ਡਿਊ ਰਿਪਰਿਜ਼ੈਂਟੇਸ਼ਨ ਟੂ ਬੈਕਵਰਡ ਕਲਾਸਸ ਇਨਕਲੂਡਿੰਗ ਸ਼ਡਿਊਲ ਕਾਸਟ ਐਂਡ ਸ਼ਡਿਊਲ ਟ੍ਰਾਈਬ ਤੇ ਅਸੀਂ ਤਾਂ ਆਪਣੇ ਆਪਣੇ ਹੱਕ ਮੰਗਦੇ ਆ ਅਸੀਂ ਕਿਸੇ ਦਾ ਹੱਕ ਖੋਣਾ ਨਹੀਂ ਚਾਹਦੇ ਲੇਕਿਨ ਸਾਨੂੰ ਜੇ ਨਹੀਂ ਆਪਣਾ ਹੱਕ ਮਿਲ ਰਿਹਾ ਸਰਕਾਰੀ ਦਰਵਾਜ਼ੇ ਧੱਕਾ ਹੋ ਰਿਹਾ ਤੇ ਜੇ ਸਰਕਾਰੇ ਫੀਲ ਕਰਦੀ ਹੈ ਇਨਵੈਸਟੀਗੇਸ਼ਨ ਤੋਂ ਬਾਅਦ ਇਹ ਟੱਕਾ ਹੋਇਆ ਤਾਂ ਐਕਸ਼ਨ ਲੈਣਾ ਬੰਦਾ ਆ ਜਾਂ ਗੱਲ ਅਗਰ ਇਹ ਸ਼ਿਕਾਇਤ ਗਲਤ ਹੈ ਤਾਂ ਉਹਦੇ ਰੀਜ਼ਨ ਦੇ ਕੇ ਜਸਟੀਫਿਕੇਸ਼ਨ ਦੇ ਕੇ ਉਹਨੂੰ ਫਾਈਲ ਕਰਕੇ ਸਾਨੂੰ ਕਾਪੀ ਦੇ ਦੇਣੀ ਚਾਹੀਦੀ ਆ ਕੁੰਬੜਾ ਸਾਹਿਬ ਨੂੰ ਵੀ ਕਾਪੀ ਦੇ ਦੇਣੀ ਚਾਹੀਦੀ ਆ ਇਹ ਤਾਂ ਬਿਲਕੁਲ ਸਰਾਸਰ ਟੱਕਾ ਹੈਗਾ ਕਿ ਇਹ ਆਪਣਾ ਕਮਿਸ਼ਨ ਦੇ ਕੋਲ ਜਾਂਦੇ ਆ ਗਿਆ ਔਰ ਇਹਨਾਂ ਦੇ ਜਿਹੜੇ ਆਪਣਾ ਸੈਕਟਰੀਏਟ ਦੇ ਪਾਸ ਮੰਨੇ ਵੀ ਬੰਦ ਕਰ ਦਿੱਤੇ ਜਾਂਦੇ ਆ ਦੇਖੋ ਬਹੁਤ ਸਾਰਾ ਇਸ ਤਰ੍ਹਾਂ ਦਾ ਸਿਸਟਮ ਹੈ ਕਿ ਜ਼ੁਬਾਨੀ ਕਲਾਮੀ ਜਦੋਂ ਕਹਿ ਦਿੱਤਾ ਜਾਂਦਾ ਉਹਦਾ ਰਿਕਾਰਡ ਤਾਂ ਕੋਈ ਹੁੰਦਾ ਨਹੀਂ ਹੈਗਾ ਲੇਕਨ ਐਕਸ਼ਨ ਸਪੀਕਸ ਲਾਊਡਰ ਦਨ ਵਰਡਸ ਰਿਟਰਨ ਜ਼ਰੂਰੀ ਨਹੀਂ ਹੈਗਾ ਲੇਕਿਨ ਜੇਕਰ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਆਪਣੀ ਸਮਾਜ ਲਈ ਜਿਨ੍ਹਾਂ ਦੇ ਵਾਸਤੇ ਤੁਹਾਨੂੰ ਅਪੁਆਇੰਟ ਕੀਤਾ ਗਿਆ ਮੈਂ ਆਪਣਾ ਚੇਅਰਮੈਨ ਸਾਡੀ ਗੱਲ ਕਰਦਾ ਨਾ ਸਿਰਫ ਪੰਜਾਬ ਦੇ ਚੇਅਰਮੈਨ ਦੀ ਬਲਕਿ ਨੈਸ਼ਨਲ ਐਸਸੀ ਕਮਿਸ਼ਨ ਦੇ ਚੇਅਰਮੈਨ ਦੀ ਵੀ ਉਹਨਾਂ ਨੂੰ ਅਪਰੋਚ ਕਰਨਾ ਵੀ ਜਿਹੜਾ ਦਿੱਲੀ ਦੇ ਵਿੱਚ ਵੀ ਸੌਖਾ ਨਹੀਂ ਹੈਗਾ ਤਿੰਨ ਵਾਰੀ ਇੱਥੇ ਹੋ ਕੇ ਗਏ ਆ ਪੰਜਾਬ ਦੇ ਵਿੱਚ ਲੇਕਿਨ ਅਸੀਂ ਉਹਨਾਂ ਦੇ ਦਰਸ਼ਨ ਨਹੀਂ ਕਰ पाए ਭਾਵੇਂ ਮੈਂ ਭਾਜਪਾ ਪਾਰਟੀ ਦੇ ਵਿੱਚ ਆ ਮੈਂ ਬੜਾ ਜ਼ਿੰਮੇਵਾਰੀ ਨਾਲ ਔਰ ਖੁੱਲਾ ਇਹ ਗੱਲ ਕਰ ਰਿਹਾ ਹੈਗਾ ਕਿ ਕੋਈ ਪਾਰਟੀ ਦੀ ਦਵਾ ਨਹੀਂ ਦੇਦਾ ਨਹੀਂ ਮੈਂ ਖਿਲਾਫ ਨਹੀਂ ਕਰਦਾ ਸਾਰੀ ਪਾਰਟੀ ਮਾਰੀ ਨਹੀਂ ਹੈਗੀ ਚੇਅਰਮੈਨ ਜੇਕਰ ਆਪਣੀ ਜ਼ਿੰਮੇਵਾਰੀ ਨਾ ਨਿਭਾਵੇ ਉਹ ਅਮੇ ਗੜੀ ਹੋਵੇ ਤੇ ਭਾਵੇਂ ਮਕਵਾਣਾ ਹੋਵੇ ਤਾਂ ਉਹ ਉਹਨਾਂ ਦੇ ਖਿਲਾਫ ਗੱਲ ਕਰਨੀ ਬੰਦੀ ਆ ਤੁਹਾਨੂੰ ਚੇਅਰਮੈਨ ਦੀ ਕੁਰਸੀ ਮਿਲੀ ਹੈਗੀਆ ਦਲਿਤਾਂ ਨੂੰ ਐਸ்சி ਐਸਟੀ ਨੂੰ ਇਨਸਾਫ ਦੇਣ ਲਈ ਨਾ ਕਿ ਤੁਸੀਂ ਉਹਨਾਂ ਨੂੰ ਇਗਨੋਰ ਕਰਕੇ ਉਹਨਾਂ ਦੀ ਧੂਤੀ ਬੋਲੋ ਜਿਹੜੇ ਮਨੂ ਵਦੀ ਹੈ ਸਾਡੇ ਆਪਣੇ ਜਿਹੜੇ ਚੀਫ ਜਸਟਿਸ ਆਫ ਇੰਡੀਆ ਹੈਗੇ ਆ ਉਨੇ ਨੂੰ ਕਿਸੇ ਨੇ ਜੁੱਤੀ ਦਿਖਾਈ ਐ ਲੇਕਿਨ ਉਹ ਕਰੀਮੀ ਲੇਅਰ ਦੀਆਂ ਗੱਲਾਂ ਕਰਦੇ ਆ ਗਿਆ ਪਹਿਲਾਂ ਭਈ ਆਪਣਾ ਤੁਸੀਂ ਆਪਣਾ ਜਿਹੜੇ ਹਾਈ ਕੋਰਟਾਂ ਦੇ ਵਿੱਚ ਐ ਤੇ ਸੁਪਰੀਮ ਕੋਰਟ ਦੇ ਵਿੱਚ ਜਿਹੜਾ ਬੈਕਲੌਗ ਐ ਇਹਦਾ ਪੂਰਾ ਕਰ ਲਓ ਇਸੇ ਤਰ੍ਹਾਂ ਸਾਡੇ ਪੰਜਾਬ ਦੇ ਵਿੱਚ 2 ਜਾਂ 3 ਜੱਜ ਆਂਦੇ ਆ ਗਿਆ ਜਦੋਂ ਕਿ ਮੇਰੇ ਖਿਆਲ 58 ਪੋਸਟਾਂ ਆ ਗਿਆ ਅਪਰੂਵਡ ਜਿਹੜੀਆਂ ਜੱਜਾਂ ਦੀਆਂ ਆ ਗਿਆ ਹਰ ਲੈਵਲ ਦੇ ਉੱਤੇ ਡਿਸਕ੍ਰਿਮੀਨੇਸ਼ਨ ਆ ਹਰ ਲੈਵਲ ਤੇ ਚੇਅਰਮੈਨ ਨੇ ਇਹਨੂੰ ਪੁੱਛਣਾ ਚਾਹੀਦਾ ਹੈਗਾ ਕਿ ਪੀਏਯੂ ਤੇ ਗੜਵਾਸੂ ਦੇ ਵਿੱਚ ਤੁਸੀਂ ਰੈਜ਼ਰਵੇਸ਼ਨ ਪੂਰੀ ਕਰਵਾ ਸਕਦੇ ਹੋ ਕਿ ਸਰਕਾਰ ਨੂੰ ਨੋਟਿਸ ਦਿਓਗੇ ਪੰਜਾਬ ਦੀ ਗੱਲ ਕਰ ਰਿਆਂ ਕੀ ਆਪਣਾ 45% ਦੀ ਕੰਡੀਸ਼ਨ ਲੱਗੀ ਹੋਈ ਆ ਜੁਡੀਸ਼ਰੀ ਦੇ ਵਿੱਚ ਭਰਤੀ ਤੇ ਕੀ ਤੁਸੀਂ ਪੰਜਾਬ ਨੂੰ ਨੋਟਿਸ ਦਿਓਗੇ ਇਹਨੂੰ ਗੈਰ ਕਾ ਅਨ ਕਨਸਟੀਚੂਨਲ ਜਿਹੜੀ ਕੰਡੀਸ਼ਨ ਹੈ ਇਹਨੂੰ ਹਟਾਓ ਪੰਜਾਬ ਦੇ ਵਿੱਚ ਰੈਜ਼ਰਵੇਸ਼ਨ ਪੂਰੀ ਕਰਨ ਦੇ ਵਾਸਤੇ ਸੰਵਿਧਾਨ ਦੇ ਮਤਾਬਕ ਸਟੇਟ ਨੂੰ ਚਲਾਉਣ ਵਾਸਤੇ 80% ਤੋਂ 32% ਰੈਜ਼ਰਵੇਸ਼ਨ ਲੈ ਕੇ ਜਾਓ ਕਿ ਪੰਜਾਬ ਨੂੰ ਨੋਟਿਸ ਦਿਓ ਕਿ ਪੂਰੀ ਦਰ ਹਰ ਜਗ੍ਹਾ ਦੇ ਉੱਤੇ ਆਪਣਾ ਜਿਹੜਾ ਲਾਈਵ ਹੋ ਕੇ ਆਪਣਾ ਫੇਸਬੁੱਕ ਦੇ ਉੱਤੇ ਜਾਂ ਸੋਸ਼ਲ ਮੀਡੀਆ ਦੇ ਉੱਤੇ ਵਾਵਾ ਲੁੱਟਣੀ ਕੀ ਤੁਸੀਂ ਨਾਟਕੀ ਕਰ ਰਹੇ ਹੋ ਇਹ ਤਾਂ ਭਗਵੰਤ ਮਾ ਨਹੀਂ ਕਰ ਲੈਂਦਾ ਬਥੇਰੀ ਚੇਅਰਮੈਨ ਸਾਹਿਬ ਤੁਸੀਂ ਤਾਂ ਉੱਤੋਂ ਉੱਤੋਂ ਥੋੜਾ ਇੱਕ ਸਟੈਪ ਥੱਲੇ ਆ ਜਾਓ ਤੁਸੀਂ ਉਹਨੂੰ ਵੀ ਸਰਪਾਸ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਸੋ ਇਸ ਤਰ੍ਹਾਂ ਜਿਹੜੇ ਆਪਣਾ 40% ਜਿਹੜੇ ਪੜੇ ਲਿਖੇ ਲੋਕ ਹੈਗੇ ਸ਼ਡਿਊਲ ਕਾਸਟ ਹੈ ਚੁੱਪ ਕਰਕੇ ਬਹਿਣ ਵਾਲੇ ਨਹੀਂ ਹੈਗੇ ਮੈਂ ਕੁੰਬੜਾ ਜੀ ਨੂੰ 100% ਸਪੋਰਟ ਕਰਦਾ ਨਿੱਜੀ ਤੌਰ ਤੇ ਵੀ ਪਾਰਟੀ ਵੱਲੋਂ ਵੀ ਕਿ ਅਸੀਂ ਤੁਹਾਡੇ ਨਾਲ ਹਾਂ ਤੁਸੀਂ ਲੜਾਈ ਲੜੋ ਕੋਈ ਘਰ-ਬਾਰ ਛੱਡ ਕੇ ਮੋਰਚੇ ਲਾਣੇ ਬਾਹਰ ਬੈਠਣਾ ਸੌਖਾ ਨਹੀਂ ਹੈ ਕੋਈ ਬੰਦਾ ਵਹਿਲਾ ਨਹੀਂ ਹੈਗਾ ਤੇ ਇਸ ਕਰਕੇ ਆਪਣਾ ਜੇਕਰ ਸਮਾਜ ਨੂੰ ਵੀ ਮੈਂ ਉਹਨਾਂ ਦੀ ਅੱਖ ਨੂੰ ਟੰਬੜਾ ਜਾਨਾ ਹੈਗਾ ਕਿ ਭਈ ਆਪਣਾ ਇਹੋ ਜਿਹੇ ਲੋਕਾਂ ਦਾ ਸਾਥ ਦਿਓ ਜਿਹੜੇ ਤੁਹਾਡੀ ਲੜਾਈ ਲੜ ਰਹੇ ਆ ਸੋ ਇਸ ਕਰਕੇ ਆਪਣਾ ਸਰਕਾਰੀ ਦਰਬਾਰੇ ਜਿੰਨੇ ਸਾਡੇ ਲੋਕ ਹੈਗੇ ਆ ਬੈਠੇ ਆ ਗਿਆ ਚਾਹੇ ਚੇਅਰਮੈਨ ਹੈ ਚਾਹੇ ਅਫਸਰ ਸਹਿਬਾਨ ਹੈ ਚਾਹੇ ਨੇਤਾ ਸਹਿਬਾਨ ਹੈ ਸਭ ਨੂੰ ਆਪਣੇ ਅੱਖਾਂ ਤੇ ਕੰਨ ਖੁੱਲੇ ਰੱਖਣੇ ਚਾਹੀਦੇ ਆ ਬੇਇਨਸਾਫੀ ਕਿਸੇ ਨਾਲ ਨਾ ਹੋਵੇ ਇਹ ਬਾਬੇ ਨਾਨਕ ਦੀ ਧਰਤੀ ਹੈ ਲੇਕਿਨ ਜੇ ਦਲਤਾ ਦੇ ਨਾਲ ਜੇ ਨੀਚ ਜਾਤੀ ਨਾਲ ਬੇਇਨਸਾਫੀ ਹੋਏਗੀ ਤਾਂ ਫਿਰ ਭਈ ਵਿਦਰੋਹ ਤਾਂ ਹੋਏਗਾ ਤੇ ਆਵਾਜ਼ ਤਾਂ ਉੱਠੇਗੀ ਜਿਹੜਾ ਅਸੀਂ ਆਪਣਾ ਸਾਥ ਦੇਵਾਂਗੇ ਕੁੰਬੜਾ ਜੀ ਦਾ ਸਰ ਤੁਸੀਂ ਆਪਣੇ ਟੈਨਿਓਰ ਦੇ ਵਿੱਚ ਤੁਹਾਡੀ ਚਰਵੀ ਲੀਡਰ ਅਫਸਰ ਦੀ ਰਹੀ ਹੈ ਕੀ ਆ ਤੁਸੀਂ ਕਹਿ ਸਕਦੇ ਹੋ ਇਸ ਵੇਲੇ ਪੰਜਾਬ ਦੇ ਵਿੱਚ ਅਫਸਰ ਸ਼ਹੀਦ ਦੇ ਉੱਤੇ ਸਰਕਾਰਾਂ ਉੱਪਰ ਜਿਆਦਾ ਪ੍ਰੈਸ਼ਰਾਈਜ਼ਡ ਹੈ ਤਾਂ ਹੀ ਅਫਸਰ ਕੰਮ ਨਹੀਂ ਕਰ ਪਾ ਰਹੇ ਤਾਂ ਹੀ ਅੱਜ ਇਹ ਨੋਬਤ ਆਈ ਹੈ ਕਿ ਪ੍ਰੈਸ ਕਾਨਫਰੰਸ ਕਰਦੇ ਹੈ ਕਿ ਪ੍ਰੈਸ ਦਾ ਬਹੁਤ ਵੱਧ ਚੁੱਕਿਆ ਹੈ ਮੇਰੇ ਕੋ ਆਪੂ ਵੀ ਜਾਣਦੇ ਸੀ ਇਸ ਪੋਸਟ ਤੋਂ ਰਹੇ ਹੋ ਤੁਸੀਂ ਮੈਂ ਤੁਹਾਡੇ ਨਾਲ ਸਹਿਮਤ ਹੈਗਾ ਕਿ ਇਹ ਵਾਲੀ ਜਿਹੜੀ ਸਰਕਾਰ ਹੈਗੀ ਆ ਭਗਵੰਤ ਮਾਨ ਜੀ ਦੀ ਸਰਕਾਰ ਇਸ ਤੋਂ ਨਿਕੰਮੀ ਸਰਕਾਰ ਮੈਂ ਅੱਜ ਤੱਕ ਨਹੀਂ ਦੇਖੀ ਭਾਵੇਂ ਹੁਣ ਮੈਂ ਰਿਟਾਇਰ ਹੋ ਚੁੱਕਾ ਲੇਕਿਨ ਇੰਨੇ ਅਫਸਰ ਸਸਪੈਂਡ ਕੀਤੇ ਗਏ 12 ਅਫਸਰ ਦੇ ਕਰੀਬ ਆਈਐਸ ਆਈਪੀਸ ਸਸਪੈਂਡ ਕੀਤੇ ਗਏ ਲੇਕਿਨ ਹਰ ਇੱਕ ਅਫਸਰ ਨੂੰ ਬਿਨਾ ਇਨਕੁਆਰੀ ਦੇ ਬਿਨਾ ਕਿਸੇ ਜਸਟੀਫਿਕੇਸ਼ਨ ਦੇ ਰੀਸਟੇਟ ਕਰਤਾ ਗਿਆ ਨੰਬਰ 1 6 ਤੋਂ ਵੱਧ ਅਫਸਰ ਸ਼ਾਇਦ ਅੱਜ ਵੀ 6 ਤੋਂ ਵੱਧ ਅਫਸਰ ਜਿਹੜੇ ਬਿਨਾ ਪੋਸਟਿੰਗ ਤੋਂ ਆ 8-8 9-9 ਮਹੀਨੇ ਹੋ ਗਿਆ ਸਰਕਾਰ ਉਹਨਾਂ ਨੂੰ ਤਨਖਾਹ ਦੇ ਰਹੀ ਆ ਭਾਈ ਜੇ ਉਹ ਮਾਰੇ ਅਫਸਰ ਹੈ ਉਹਨਾਂ ਨੇ ਕੋਈ ਕਤਾਈ ਕੀਤੀ ਹੈ ਤਾਂ ਫਿਰ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਬੰਦ ਹੀ ਹੈ ਕੋਈ ਇਨਕੁਆਰੀ ਕਰਨੀ ਬੰਦ ਹੀ ਹੈ ਨਹੀਂ ਤਾਂ ਜਿੱਦਾਂ ਹੁਣ ਇਹਨਾਂ ਨੇ ਅਮਰਤਸਰ ਦੇ ਐਸਐਸਪੀ ਨੂੰ ਸਸਪੈਂਡ ਕੀਤਾ ਹੈਗਾ ਉਹ ਕਿਉਂ ਕੀਤਾ ਹੈਗਾ ਉਹ ਤਾਂ ਚੰਗਾ ਅਫਸਰ ਹੈ ਪਹਿਲੀ ਵਾਰੀ ਐਸਐਸਪੀ ਲੱਗਾ ਹੈਗਾ ਗਵਰਨਰ ਨਾਲ ਐਡੀਸੀ ਰਿਆ ਉਸੇ ਇਲਾਕੇ ਦੇ ਵਿੱਚ ਉਹਨੇ 12 ਇਨਕਾਊਂਟਰ ਕੀਤੇ ਆ ਆਪਣਾ ਗੈਂਗਸਟਰਾਂ ਦੇ ਤੇ ਫਿਰ ਉਹਨੂੰ ਸ਼ਾਬਾਸ਼ ਦੇਣ ਵਾਸਤੇ ਉਹਨੂੰ ਪਦਮਸ਼ਰੀ ਲਈ ਰეკਮੈਂਡ ਕਰਨਾ ਚਾਹੀਦਾ ਸੀ ਪ੍ਰੈਜ਼ੀਡੈਂਟ ਮੈਡਲ ਲਈ ਰეკਮੈਂਡ ਕਰਨਾ ਚਾਹੀਦਾ ਸੀ ਪਰ ਕਿਉਂ ਉਹ ਗਲਤ ਕੰਮ ਕਰ ਲਈ ਪਿਆਰ ਨਹੀਂ ਹੈ ਇਸ ਕਰਕੇ ਸਸਪੈਂਡ ਕਰ ਦਿੱਤਾ ਦੂਜਿਆਂ ਨੂੰ ਇਹ ਆਪਣਾ ਇੱਕ ਲੈਸਨ ਦੇਣ ਲਈ ਮਾਈ ਵੇ ਔਰ ਦਾ ਹਾਈਵੇ ਇਹਦੇ ਸੁਣਾ ਜਾਂਦੇ ਭਗਵੰਤਵਾ ਜੀ ਕਿ ਜੇ ਮੇਰੇ ਮਤਾਬਕ ਕੰਮ ਕਰੋ ਨਹੀਂ ਤਾਂ ਫਿਰ ਤਾਨੂੰ ਸਸਪੈਂਡ ਕੀਤਾ ਜਾਏਗਾ ਜੋ ਪੜਾਈ ਕਰਦੇ ਨੇ ਆਫਸਰ ਲੱਗਦੇ ਨੇ ਉਹ ਫਿਰ ਜ਼ੀਰੋ ਹੋ ਗਏ ਸਰਕਾਰ ਦੇ ਦਬਾਅ ਤਲੇ ਕੰਮ ਕਰਦੇ ਆ 100% ਦੇਖੋ ਸਾਰੇ ਅਫਸਰ ਇੱਕੋ ਜਿਹੇ ਨਹੀਂ ਹੈਗੇ ਮੈਂ ਮਨਿੰਦਰ ਸਿੰਘ ਨੂੰ ਸਲੂਟ ਕਰਦਾ ਕਿ ਉਹਨਾਂ ਨੇ ਆਪਣਾ ਆਪਣੀ ਸਸਪੈਂਸ਼ਨ ਵਗੈਰਾ ਦੀ ਪਰਵਾਹ ਨਹੀਂ ਕੀਤੀ ਗਲਤ ਕੰਮ ਕਰਨ ਲਈ ਤਿਆਰ ਨਹੀਂ ਹੈਗੇ ਸੋ ਇਸ ਕਰਕੇ ਮੈਂ ਤਾਂ ਹਰ ਅਫਸਰ ਨੂੰ ਕਹਾਂਗਾ ਕਿ ਕਿੰਨੇ ਕਰ ਲੈਣਗੇ ਸਸਪੈਂਡ ਜਿਹੜੇ ਆਪਣੇ ਮਾਨਯੋਗ ਡੀਜੀਪੀ ਸਾਹਿਬ ਹੈ ਸਾਡੇ ਉਹ ਵੀ ਆਪਣਾ ਜਿਵੇਂ ਕੋਈ ਦਿਹਾੜੀਦਾਰ ਨਹੀਂ ਬੰਦਾ ਹੁੰਦਾ ਕੰਟਰੈਕਟ ਤੇ ਲੱਗਿਆ ਹੋਇਆ ਐਡ ਹੌਕ ਡੀਜੀਪੀ ਲੱਗੇ ਹੋਇਆ ਆਪਣਾ ਜਦੋਂ ਕਿ ਆਪਣਾ ਅਪਰੂਵਲ ਹੀ ਆ ਗਈ ਉਹਨਾਂ ਨੂੰ ਯੂਪੀਐਸਸੀ ਦੀ ਇਹ ਜੇ ਇਹੋ ਜਿਹੇ ਬੰਦੇ ਡੀਜੀਪੀ ਨੇ ਕਿਹਾ ਨਹੀਂ ਕਿਹਾ ਕਿ ਨਹੀਂ ਇਹਨੂੰ ਸਸਪੈਂਡ ਕਰਨਾ ਨਹੀਂ ਬੰਦਾ ਡੀਜੀਪੀ ਦੀ ਪ੍ਰਵਾਨਗੀ ਤੋਂ ਬਿਨਾਂ ਤਾਂ ਨਹੀਂ ਨਾ ਸਸਪੈਂਡ ਹੋ ਸਕਦਾ ਲੇਕਿਨ ਜੇ ਅਸੀਂ ਆਪਣਾ ਵਿਸ਼ ਜਾਵਾਂਗੇ ਫੁੱਟਮੈਟ ਬਣ ਜਾਵਾਂਗੇ ਫਿਰ ਤਾਂ ਹਰ ਨੇਤਾ ਆਏਗਾ ਤੇ ਕਿੱਕ ਮਾਰ ਕੇ ਅੱਗੇ ਪੈਰ ਛਾੜ ਕੇ ਲੰਘ ਜਾਏਗਾ ਸੱਚ ਤਾਂ ਤੁਸੀਂ ਆਈਐਸ ਟਾਇਰ ਹੋਏ ਹੋ ਆਹ ਮੁਕਾ ਸਹੀ ਚੱਲ ਰਿਹਾ ਹੈਗਾ ਕਿ ਆਪ ਬਕਿਰ ਵਿੱਚ ਬੈਠੇ ਨੇ ਲੋਕ ਦੇ ਦੇਖ ਸਕਦੇ ਹੋ ਬੋਰਡ ਤੇ ਪਰ 100% 100% ਮੇਰੇ ਨਿੱਜੀ ਧਿਆਨ ਦੇ ਵਿੱਚ ਵੀ ਆ ਕਈ ਆਪਣਾ ਇਹੋ ਜਿਹੇ ਕੇਸ ਹੈਗੇ ਆ ਮੈਂ ਖੁਦ ਆਪਣਾ ਵੈਲਫੇਅਰ ਡਿਪਾਰਟਮੈਂਟ ਨਾਲ ਟੇਕਅਪ ਕੀਤੇ ਹੋਈ ਹੈਗੇ ਆ ਇਹਨਾਂ ਤੋਂ ਬਾਹਰ ਜਾ ਕੇ ਇੱਕ ਮਨਜੀਤ ਸਿੰਘ ਸੇਖੋ ਹੈ ਸੇਖੋ ਤੋਂ ਤੁਹਾਨੂੰ ਪਤਾ ਹੈਗਾ ਸੇਖੋ ਜੱਟ ਸਿੱਖ ਹੁੰਦੇ ਹੈਗੇ ਆ ਉਹ ਇੱਥੇ ਫਤੇਗੜ ਸਾਹਿਬ ਦਾ ਜੱਟ ਸਿੱਖ ਹੈ ਮੰਡੀ ਗੋਬਿੰਦਗੜ ਦਾ ਉਹਨੇ ਆਪਣਾ ਵਾਲਮੀਕੀ ਦਾ ਸਰਟੀਫਿਕੇਟ ਬਣਾ ਕੇ ਐਸਡੀਓ ਮਹਲੀ ਲੱਗਿਆ ਹੋਇਆ ਹੈ 5 ਸਾਲ ਹੋ ਗਏ ਮੇਰੇ ਮਨੂ ਮਗਰ ਲੱਗਿਆ ਨੂੰ ਇੱਕ ਆਪਣਾ ਡਾਇਰੈਕਟਰ ਜੱਗੀ ਜੱਗੀ ਨਾਮ ਦਾ ਆਇਆ ਸੀਗਾ ਮੈਨੂੰ ਸੁਣਾਇਆ ਕਿ ਉਹ 25 ਲੱਖ ਰੁਪਈਆ ਲੈ ਕੇ ਉਹਦਾ ਕੇਸ ਹੀ ਫਾਈਲ ਕਰ ਗਿਆ ਕੇਸ ਫਾਈਲ ਕਰ ਗਿਆ ਉਹ ਜਿਹਨ ਹੈ ਕਿ ਸਰ ਕੀ ਮੁਫਤ ਇਸ ਸਪੈਂਡ ਕੀਤਾ ਜਾ ਸਕਦਾ ਸਸਪੈਂਡ ਤਾਂ ਸਸਪੈਂਸ ਸਸਪੈਂਸ਼ਨ ਤਾਂ ਹੋ ਹੀ ਸਕਦੀ ਆ ਮਹਿਕਮਾ ਜਿਹੜਾ ਪੀ ਡੀਡ ਦਾ ਉਹ ਵੀ ਐਕਸ਼ਨ ਲੈ ਸਕਦਾ ਵੈਲਫੇਅਰ ਡਿਪਾਰਟਮੈਂਟ ਵੀ ਐਕਸ਼ਨ ਲੈ ਸਕਦਾ ਬੜੀਆਂ ਕਲੀਅਰ ਕੱਟ ਪ੍ਰੋਵੀਜ਼ਨ ਹੈ ਜਿਹੜਾ ਬੰਦਾ ਇਹਨੂੰ 3 ਮਹੀਨੇ ਦੇ ਵਿੱਚ ਵਿੱਚ ਸੁਪਰੀਮ ਕੋਰਟ ਦੀ ਹਦਾਇਤਾਂ ਆ 5-5 ਸਾਲ ਇਹਨੂੰ ਲਟਕਾਈ ਰੱਖਣਾ ਜਿਵੇਂ ਆਪਣਾ ਗੁੰਮੜਾ ਜੀ ਨੇ ਕਿਹਾ ਕਿ 2 ਮਹੀਨੇ ਦੀ ਤਰਖਾ ਦੇ ਦੋ ਗੱਲ ਗੱਲ ਰਫਾ ਤਫਾ ਹੋ ਜਾਂਦੀ ਹੈ ਹੋਰ ਕੀ ਚਾਹੀਦਾ ਉਹਨਾਂ ਨੂੰ ਬੈਠਿਆ ਬਿਠਾਇਆ ਨੂੰ ਇਹ ਸਰ ਜਿਹੜੀ ਇਹ 12 ਲੋਕਾਂ ਦੇ ਉੱਤੇ ਐਫਆਈਆਰ ਹੋਈ ਹੈ ਤੇ ਉਹਦੇ ਉੱਤੇ ਵੀ ਕੋਈ ਕਾਰਵਾਈ ਨਹੀਂ ਹੋ ਰਹੀ ਉਹਨਾਂ ਕੀ ਨਾਮ ਕਾਮਲਾ ਹੋ ਸਕਦਾ ਇਸ ਕਾਰਨ ਹੋ ਸਕਦਾ ਦੇਖੋ ਐਫਆਈਆਰ ਵੀ ਕੰ ਅੰਡਰ ਕੰਪਿਸ਼ਨ ਹੋਈ ਪਹਿਲੀ ਗੱਲ ਤਾਂ ਫਿਰ ਉਹਦੀ ਇਨਵੈਸਟੀਗੇਸ਼ਨ ਨਹੀਂ ਹੋਈ ਜਦੋਂ ਐਫ ਆਈ ਆਰ ਹੁੰਦੀ ਆ ਤੇ ਉਹਦੇ ਵਿੱਚ ਆਪਣਾ ਕਿਸੇ ਪੁਲਿਸ ਅਫਸਰ ਦੀ ਹੀ ਇਨਵੋਲਵਮੈਂਟ ਹੁੰਦੀ ਆ ਤੇ ਜਿਹੜੇ ਸੀਨੀਅਰ ਪੁਲਿਸ ਅਫਸਰ ਆ ਉਹ ਐਕਸ਼ਨ ਲੈਣ ਨੂੰ ਤਿਆਰ ਨਹੀਂ ਹੁੰਦੇ ਉਹਨਾਂ ਨੂੰ ਸਗੋਂ ਇੱਕ ਫੀਤੀ ਹੋਰ ਲਾ ਕੇ ਮੋਢੇ ਤੇ ਰਿਟਾਇਰ ਕਰ ਦਿੱਤੇ ਜਾਂਦੇ ਆ ਕੌਣ ਕਾਹੇ ਰਾਣੀ ਅੱਗਾ ਟੱਕ ਜਦੋਂ ਐਕਸ਼ਨ ਲੈਣ ਵਾਲਾ ਹੀ ਉਹਨਾਂ ਨੂੰ ਵਿਚਾਰ ਦੇ ਵਿੱਚ ਸ਼ਾਮਲ ਹੋਵੇ ਤਾਂ ਫਿਰ ਐਕਸ਼ਨ ਕੌਣ ਲਏਗਾ ਇਸੇ ਕਰਕੇ ਤਾਂ ਇਹਨਾਂ ਨੂੰ ਧਰਨੇ ਲੈਣੇ ਪੈ ਰਹੇ ਨੇ ਕੁੰਮੜਾ ਜੀ ਨੂੰ ਨਹੀਂ ਤਾਂ ਧਰਨੇ ਲੈਣ ਦੀ ਕੀ ਲੋੜ ਹੈ ਜੇ ਆਪਣੇ ਆਪ ਹੀ ਇਨਸਾਫ ਮਿਲ ਜਾਵੇ ਤਾਂ ਸਾਬ ਵੀ ਕਾਫੀ ਸਵਾਲ ਆਏਗਾ ਕਿ ਅਜ ਲੰਧਰ ਸਾਹਿਬ ਦਾ ਤੁਹਾਨੂੰ ਸਪੋਰਟ ਮਿਲੀ ਹੈ ਕਿ ਭਾਜਪਾ ਦੀ ਸਪੋਰਟ ਮਿਲੀ ਹੈ ਸਾਫ਼ ਤੌਰ ਤੇ ਕਿਸ ਨੇ ਨਹੀਂ ਸਾਨੂੰ ਅਸੀਂ ਭਾਜਪਾ ਦੀ ਗੱਲ ਨਹੀਂ ਅਸੀਂ ਤਾਂ ਲੰਧਰ ਸਾਹਿਬ ਦਾ ਨਿੱਜੀ ਤੌਰ ਤੋਂ ਇਹ ਪੜੇ ਲਿਖੇ ਨੇ ਇੰਟੈਲੀਜੈਂਟ ਨੇ ਜਿਹੜੇ ਕੱਲਾਂ ਦੀ ਸਾਨੂੰ ਨਹੀਂ ਵੀ ਕਈ ਮਰੀ ਲੋਲ ਜਹੁੰਦੀ ਸਾਨੂੰ ਘਟ ਨਾਲ ਜਹੁੰਦੀ ਹੈ ਅਸੀਂ ਗਾਈਡੈਂਸ ਵੀ ਲੈ ਸਕਦੇ ਇਹਨਾਂ ਦੀ ਸਲਾਹ ਵੀ ਲੈ ਸਕਦੇ ਕੱਲ ਨੂੰ ਕੋਈ ਪ੍ਰੋਪਰ ਸਾਡਾ ਇਹ ਕੋਰਟ ਸਿਮੈਟਰ ਚੱਲ ਰਿਹਾ ਸਾਡੀ ਤਰੀਕ ਚੱਲ ਰਹੀ ਹੈ ਮਾਨਯੋਗ ਚੀਫ ਜਸਟਿਸ ਕੇਸ ਨੂੰ ਸੁਣਾਈ ਕਰ ਰਿਹਾ ਮੈਂ ਆਪਣੇ ਵੱਲੋਂ ਪਬਲਿਕ ਹਿਟ ਪਟੀਸ਼ਨ ਪਾਈ ਹੈ ਉਜ ਜਿੱਥੇ ਵੀ ਕਿਤੇ ਸਾਨੂੰ ਕਿਤੇ ਲੋੜ ਪੈਂਦੀ ਹੈ ਤਾਂ ਇਹ ਸਾਡਾ ਸਹਿਯੋਗ ਦੇਣਗੇ ਵੀ ਤੇ ਪਹਿਲਾਂ ਇਹਨਾਂ ਨੇ ਸਹਿਯੋਗ ਦਿੱਤਾ ਵੀ ਹੈ ਕਈ ਜਗ੍ਹਾ